ਕਿ ਜਿੰਨਾ ਵੱਡਾ ਨੁਕਸਾਨ ਉਹ ਪੰਜਾਬ ਦੇ ਵਿੱਚ ਐਸਸੀਆਂ ਦਾ ਹੋਇਆ, ਉਹ ਇਸ ਸਰਕਾਰ 'ਚ ਜਿੰਨਾ ਹੋਇਆ, ਓਨਾ ਪਹਿਲਾਂ ਕਿਤੇ ਨਹੀਂ ਸੀ ਹੋਇਆ।
ਜਲੰਧਰ ਦੇ ਕੱਲ੍ਹ ਬਾਈ ਇਲੈਕਸ਼ਨ ਨੇ, ਉਸ ਚੀਜ਼ ਨੂੰ ਕਿਵੇਂ ਦੇਖਦੇ ਆ? ਸ਼ੀਤਲ ਅੰਗੁਰਾਲ ਜੀ ਦੀ ਗੱਲ ਕੀਤੀ ਜਾਵੇ ਤਾਂ ਬੀਜੇਪੀ ਜੁਆਇਨ ਕਰ ਲਏਗੀ, ਪਰ ਫਿਰ ਵੀ ਕਿਤੇ ਨਾ ਕਿਤੇ ਵਿਵਾਦ ਹਾਲੇ ਤੱਕ ਬਣੇ ਹੋਏ ਨੇ। ਸੀਐਮ ਮਾਨ ਦਾ ਅੱਜ ਬਿਆਨ ਆਇਆ ਹੈ ਕਿ kanganaranaut ਜਿਨ੍ਹਾਂ ਨੂੰ ਅੱਤਵਾਦੀ ਕਹਿੰਦੀ ਹੈ, ਉਹੀ ਪੂਰੇ ਦੇਸ਼ ਦਾ ਢਿੱਡ ਭਰਦੇ ਨੇ।
ਦੇਖੋ, ਉਹਨਾਂ ਨੇ ਕਿਸਾਨਾਂ ਨੂੰ ਕਿਤੇ ਨਹੀਂ ਕਿਹਾ। ਉਹਦੇ ਨਾਲ ਲੜਾਈ ਕਰਨਾ ਜਾਂ ਉਹਨਾਂ ਹੱਥੋਂ ਪਾਈ ਕਰਨਾ ਉਹਦਾ ਕੰਮ ਨਹੀਂ ਸੀ। ਉਹਨੇ ਆਪਣੀ ਡਿਊਟੀ ਨਾ ਕਰਕੇ ਆਪਣੀ ਡਿਊਟੀ ਦੀ ਕੁਤਾਹੀ ਕੀਤੀ ਹੈ ਔਰ ਉਹ ਇਸ ਕਰਕੇ ਉਹਦੇ 'ਤੇ ਉਹਦੀ ਘਟਨਾ ਦੀ ਨਿੰਦਾ ਕਰਨੀ ਚਾਹੀਦੀ ਹੈ, ਉਹ ਸਾਰੇ ਪੰਜਾਬੀਆਂ ਨੂੰ ਕਰਨੀ ਚਾਹੀਦੀ ਹੈ। ਫਿਰ ਤੁਹਾਡੇ ਅੰਦੋਲਨ ਨੇ ਸਾਡੀ ਪੰਜਾਬ ਦੀ ਸਾਰੀ ਅਰਥ ਵਿਵਸਥਾ ਖਤਮ ਕਰ ਦਿੱਤੀ। ਅੱਜ ਵੀ ਤੁਹਾਡੀ ਪੈਸਾ ਇੱਥੇ ਕੋਈ ਲਾਉਣ ਨੂੰ ਤਿਆਰ ਨਹੀਂ, ਇਨਵੈਸਟਮੈਂਟ ਕੋਈ ਆ ਰਿਹਾ ਨਹੀਂ। ਜਿਹੜੀ ਇੰਡਸਟਰੀ ਆਈ ਸੀ, ਸਾਰੀ ਇੱਥੋਂ ਪਲਾਇਨ ਕਰਕੇ ਜਾ ਰਹੀ ਹੈ।
ਕਿਤੇ ਨਾ ਕਿਤੇ ਪਹਿਲਾਂ ਵੀ kanganaranaut ਦੇ ਵੱਲੋਂ ਵਿਵਾਦਿਤ ਬਿਆਨ ਦਿੱਤੇ ਗਏ ਨੇ, ਹੁਣ ਮੰਡੀ ਦੇ ਐਮਪੀ ਬਣਨ ਤੋਂ ਬਾਅਦ ਅਜਿਹੇ ਬਿਆਨ ਨੂੰ ਕਿੰਨਾ ਕੁ ਸਹੀ ਮੰਨਦੇ ਹੋ?
ਦੇਖੋ, ਤੁਸੀਂ ਬਿਆਨਾਂ ਨੂੰ ਬਿਆਨਾਂ ਦੇ ਨਾਲ ਕਰ ਸਕਦੇ ਹੋ ਨਾ, ਹੱਥੋਂ ਪਾਈ ਤਾਂ ਨਹੀਂ ਨਾ ਮੰਨ ਸਕਦੇ। ਖਜ਼ਾਨਾ ਮੰਤਰੀ ਦਾ ਮਤਲਬ ਹੁੰਦਾ ਕਿ ਬੜਾ ਸੁਲਝਿਆ ਹੋਇਆ ਵਿਅਕਤੀ ਦਾ, ਜਿਹਨੇ ਬਾਅਦ ਸਾਰੇ ਐਂਗਲਾਂ ਨੂੰ ਦੇਖਣਾ ਹੁੰਦਾ। ਕੋਈ ਇੱਕ ਬੰਦੇ ਹਰ ਸਬਜੈਕਟ ਦੇ ਨਾਲ ਉਹਦੀ ਜਿਹੜੀ ਹੈ ਪਕੜ ਹੋਣੀ ਚਾਹੀਦੀ ਹੈ। ਪਰ ਜਿੰਨਾ ਕੱਲ੍ਹ ਝੂਠ ਦਾ ਪੁਲੰਦਾ ਉਹਨਾਂ ਨੇ ਬੋਲਿਆ ਜਾਂ ਪੜ੍ਹਿਆ, ਉਹ ਦੇਖ ਕੇ ਲੱਗਦਾ ਨਹੀਂ ਕਿ ਵੀ ਉਸ ਜਿਹੜੀ ਉਹ ਵਿੱਤ ਮੰਤਰੀ ਦੀ ਕਾਬਲੀਅਤ ਦੇ ਨਾਲ ਮੇਲ ਖਾਂਦੀ ਹੋਵੇ, ਐਸੀ ਕਿਤੇ ਗੱਲ ਲੱਗੀ ਨਹੀਂ।
ਆਪਸੀ ਤਾਲਮੇਲ ਨਾ ਹੋਣ ਕਾਰਨ ਕਿਤੇ ਨਾ ਕਿਤੇ ਬੱਚਿਆਂ ਦਾ ਨੁਕਸਾਨ ਨਜ਼ਰ ਨਹੀਂ ਆ ਰਿਹਾ ਇਸ ਵਿੱਚ?
ਦੇਖੋ, ਜਦੋਂ ਸੂਬਾ ਸਰਕਾਰ ਝੂਠ ਬੋਲੇਗੀ ਤਾਂ ਵਿਸ਼ਵਾਸ ਕਿੱਦਾਂ ਹੋਏਗਾ?
ਸੈਂਟਰ ਦੇ ਵਿੱਚ ਬੀਜੇਪੀ ਦੀ ਤੀਸਰੀ ਵਾਰ ਸਰਕਾਰ ਬਣ ਚੁੱਕੀ ਹੈ ਤੇ ਉੱਥੇ ਹੀ ਵਿਰੋਧੀਆਂ ਦੇ ਵੱਲੋਂ ਦੁਬਾਰਾ ਤੋਂ ਨਿਸ਼ਾਨੇ ਸਾਧਨੇ ਸ਼ੁਰੂ ਹੋ ਚੁੱਕੇ ਨੇ। ਹਾਂਜੀ, ਗੱਲ ਕਰ ਰਹੇ ਹਾਂ, ਕੱਲ੍ਹ ਆਮ ਆਦਮੀ ਪਾਰਟੀ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਐਸਸੀ ਸਟੂਡੈਂਟਸ ਦੀ ਜਿਹੜੀ ਸਕਾਲਰਸ਼ਿਪ ਹੈ, ਉਹ ਸੈਂਟਰ ਦੇ ਵੱਲੋਂ ਨਹੀਂ ਦਿੱਤੀ ਜਾਂਦੀ, ਉਹ ਸਕਾਲਰਸ਼ਿਪ ਪੰਜਾਬ ਸਰਕਾਰ ਨੂੰ ਆਪਣੇ ਪੱਲਿਓਂ ਦੇਣੀ ਪੈਂਦੀ ਹੈ। ਤਾਂ ਅੱਜ ਜਾਣਦੇ ਹਾਂ ਕਿ ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ। ਬੀਜੇਪੀ ਦੇ ਸੀਨੀਅਰ ਲੀਡਰ vijaysampla ਜੀ ਸਾਡੇ ਨਾਲ ਮੌਜੂਦ ਆ, ਗੱਲਬਾਤ ਕਰਦੇ ਹਾਂ। ਸਾਂਪਲਾ ਸਾਹਿਬ, ਕੀ ਲੱਗਦਾ ਆ, ਜੋ ਬਿਆਨ ਹੈ, ਜੋ ਇਲਜ਼ਾਮ ਆ, ਕਿੰਨਾ ਕੁ ਸੱਚ ਹੈ?
ਦੇਖੋ, ਇੱਕ ਕੱਲ੍ਹ ਵਿੱਤ ਮੰਤਰੀ ਜਿਹੜਾ ਹੈ ਪੰਜਾਬ ਦਾ, ਖਜ਼ਾਨਾ ਮੰਤਰੀ, ਅਗਰ ਜਿਸ ਤਰੀਕੇ ਨਾਲ ਪ੍ਰੈਸ ਕਾਨਫਰੰਸ ਕਰਦਾ ਹੈ, ਖਜ਼ਾਨਾ ਮੰਤਰੀ ਦਾ ਮਤਲਬ ਹੁੰਦਾ ਕਿ ਬੜਾ ਸੁਲਝਿਆ ਹੋਇਆ ਵਿਅਕਤੀ ਦਾ, ਜਿਹਨੇ ਬਾਅਦ ਸਾਰੇ ਐਂਗਲਾਂ ਨੂੰ ਦੇਖਣਾ ਹੁੰਦਾ। ਕੋਈ ਇੱਕ ਬੰਦੇ ਹਰ ਸਬਜੈਕਟ ਦੇ ਨਾਲ ਉਹਦੀ ਜਿਹੜੀ ਹੈ ਪਕੜ ਹੋਣੀ ਚਾਹੀਦੀ ਹੈ। ਪਰ ਜਿੰਨਾ ਕੱਲ੍ਹ ਝੂਠ ਦਾ ਪੁਲੰਦਾ ਉਹਨਾਂ ਨੇ ਬੋਲਿਆ ਜਾਂ ਪੜ੍ਹਿਆ, ਉਹ ਦੇਖ ਕੇ ਲੱਗਦਾ ਨਹੀਂ ਕਿ ਵੀ ਉਸ ਜਿਹੜੀ ਉਹ ਵਿੱਤ ਮੰਤਰੀ ਦੀ ਕਾਬਲੀਅਤ ਦੇ ਨਾਲ ਮੇਲ ਖਾਂਦੀ ਹੋਵੇ, ਐਸੀ ਕਿਤੇ ਗੱਲ ਲੱਗੀ ਨਹੀਂ। ਔਰ ਸਰਾਸਰ ਬਿਨਾਂ ਕਿਸੇ ਤੱਥਾਂ ਤੋਂ, ਬਿਨਾਂ ਕਿਸੇ ਕਾਰਨ ਤੋਂ ਇੱਕ ਝੂਠ ਦਾ ਪੁਲੰਦਾ ਜਿਹੜਾ ਉਹਨਾਂ ਨੇ ਪੜ੍ਹਿਆ, ਬੋਲਿਆ ਔਰ ਉਹੀ ਅੱਜ ਅਖਬਾਰਾਂ 'ਚ ਛਪਿਆ।
ਪਹਿਲਾਂ ਤਾਂ ਇਹ ਕਹਿਣਾ ਕਿ 17 ਤੋਂ ਲੈ ਕੇ ਹੁਣ ਤੱਕ ਜਿਹੜਾ ਆ ਕੇਂਦਰ ਸਰਕਾਰ ਨੇ ਪੈਸਾ ਕੋਈ ਨਹੀਂ ਦਿੱਤਾ। ਇਹੀ ਝੂਠ ਇੱਥੇ ਆ ਕਿ ਕੇਂਦਰ ਸਰਕਾਰ ਨੇ 2020-21 ਦਾ ਜਿਹੜਾ ਪੈਸਾ ਕਲੇਮ ਕੀਤਾ ਸੀ, ਉਹਦੇ 'ਚ ਇਹੀ ਕਿਹਾ ਕਿ ਸਾਡੇ ਕੋਲ ਜਿਹੜਾ ਤੁਹਾਡਾ ਪੈਸਾ ਆ ਉਹ ਫਾਲਤੂ ਆਇਆ, 140 ਕਰੋੜ ਰੁਪਈਆ ਸਾਡੇ ਕੋਲ ਫਾਲਤੂ ਆ ਗਿਆ ਔਰ ਇਸ ਕਰਕੇ ਉਸ ਪੈਸੇ ਨੂੰ ਕੇਂਦਰ ਸਰਕਾਰ ਨੇ 20-21 ਦੇ ਵਿੱਚ ਐਡਜਸਟ ਕੀਤਾ ਔਰ ਬਾਕੀ ਜਿਹੜਾ ਸੀ 140 ਕਰੋੜ ਤੋਂ ਇਲਾਵਾ ਜਿਹੜਾ ਉਹਨਾਂ ਦਾ 229 ਕਰੋੜ ਦਾ ਕਲੇਮ ਸੀ, ਉਹ 83 84 ਕਰੋੜ ਜੋ ਵੀ ਸੀਗਾ, ਉਹ 88 ਕਰੋੜ ਸੌਰੀ, ਉਹ ਉਹਨਾਂ ਨੂੰ ਜਿਹੜਾ ਦੇ ਦਿੱਤਾ ਹੈ। ਭਾਵ 88 20-21 ਤੱਕ ਦੇ ਉਹਨਾਂ ਨੂੰ ਪੈਸੇ ਮਿਲ ਗਏ। ਉਸ ਤੋਂ ਬਾਅਦ ਹਰ ਸਾਲ ਦਾ ਅਸੀਂ ਉਹਨਾਂ ਨੂੰ ਡਾਟਾ ਜਿਹੜਾ ਦੇ ਦਿੱਤਾ ਕਿ 2020 21 22 ਚ ਕਿੰਨਾ ਆਇਆ, 22 23 ਚ ਆਇਆ, 23 24 ਦਾ ਕਿੰਨਾ ਜਿਹੜਾ ਆਇਆ, ਕਦੋਂ ਕਦੋਂ ਕਿੰਨੇ ਕਿੰਨੇ ਪੈਸੇ ਉਹਨਾਂ ਨੂੰ ਦਿੱਤੇ ਆ। ਇਹ ਸਾਰੇ ਅਸੀਂ ਜਿਹੜਾ ਉਹਨਾਂ ਨੂੰ ਡਾਟਾ ਜਿਹੜਾ ਪ੍ਰੋਵਾਈਡ, ਤੁਹਾਨੂੰ ਵੀ ਚਾਹੀਦਾ ਹੋਵੇ ਡਾਟਾ ਦੇ ਦਿਆਂਗੇ। 272 ਕਰੋੜ ਪਹਿਲੀ ਵਾਰ ਆਇਆ, ਦੂਜੀ ਵਾਰ ਆਇਆ 248 ਔਰ ਇਸ ਰੀਸੈਂਟਲੀ ਜਿਹੜਾ ਆਇਆ ਸੀ ਉਹਨਾਂ ਦੇ ਜਿਹੜੇ ਹਾਲੇ ਤੱਕ ਬੱਚੇ ਇਨਰੋਲ ਹੋਏ ਆ ਉਹ 78,000 ਸਮਥਿੰਗ ਹੋਏ ਆ ਔਰ ਜਿਹਦਾ ਕੇਂਦਰ ਨੇ 172 ਕਰੋੜ ਰੁਪਈਆ ਡਿਸਬਰਸ ਕਰਤਾ। ਔਰ ਕੇਂਦਰ ਸਰਕਾਰ ਦਾ ਇਹ ਵੀ ਕਿਹਾ ਆ ਕਿ ਇਹਦੇ 'ਚ ਹਾਲੇ ਹੋਰ ਬੱਚਿਆਂ ਦਾ ਡਾਟਾ ਆਉਣਾ ਬਾਕੀ ਆ, ਜਿੱਦਾਂ ਹੀ ਉਹ ਆਏਗਾ ਅਸੀਂ ਉਹ ਵੀ ਪੇ ਕਰ ਦਿਆਂਗੇ।
ਪਰ ਇਹ ਆਪਸੀ ਤਾਲਮੇਲ ਨਾ ਹੋਣ ਕਾਰਨ ਕਿਤੇ ਨਾ ਕਿਤੇ ਬੱਚਿਆਂ ਦਾ ਨੁਕਸਾਨ ਨਜ਼ਰ ਨਹੀਂ ਆ ਰਿਹਾ ਇਸ ਵਿੱਚ?
ਦੇਖੋ, ਜਦੋਂ ਸੂਬਾ ਸਰਕਾਰ ਝੂਠ ਬੋਲੇਗੀ ਤਾਂ ਵਿਸ਼ਵਾਸ ਕਿੱਦਾਂ ਹੋਏਗਾ? ਅਗਰ ਉਹ ਸੱਚ ਬੋਲੇ ਕਿ ਕੇਂਦਰ ਸਰਕਾਰ ਨੇ ਪੈਸਾ ਦਿੱਤਾ, ਫਿਰ ਉਹਨਾਂ ਕੋਲ ਕੋਈ ਮੁੱਦਾ ਨਹੀਂ ਹੁੰਦਾ ਕੇਂਦਰ ਨੂੰ ਭੰਡਣ ਦਾ। ਇਸ ਕਰਕੇ ਉਹਨਾਂ ਨੂੰ ਤਾਂ ਬਸ ਉਹਨਾਂ ਦਾ ਕੰਮ ਆ ਕਿ ਭੰਡਣਾ ਆ ਤੇ ਲੋਕਾਂ ਨੂੰ ਝੂਠ ਬੋਲਣਾ ਔਰ ਝੂਠ ਦੇ ਬੇਸ ਦੇ ਉੱਤੇ ਹੀ ਉਹਨਾਂ ਨੇ ਆਪਣੀ ਜਿਹੜੀ ਆ ਉਹ ਸਰਕਾਰ ਦੇ ਜਿਹੜੇ ਆਪਣੀ ਪੱਖ ਰੱਖਣਾ ਆ ਔਰ ਲੋਕਾਂ 'ਚ ਦੱਸਣਾ ਕਿ ਅਸੀਂ ਸਾਰਾ ਬੀੜਾ ਚੱਕਿਆ ਹੈ ਤੁਹਾਡਾ। ਹਕੀਕਤ ਇਹ ਆ ਕਿ ਜਿੰਨਾ ਵੱਡਾ ਨੁਕਸਾਨ ਉਹ ਪੰਜਾਬ ਦੇ ਵਿੱਚ ਐਸੀਆਂ ਦਾ ਹੋਇਆ, ਉਹ ਇਸ ਸਰਕਾਰ 'ਚ ਜਿੰਨਾ ਹੋਇਆ ਓਨਾ ਪਹਿਲਾਂ ਕਿਤੇ ਨਹੀਂ ਸੀ ਹੋਇਆ।
ਉਸ ਦੇ ਨਾਲ ਹੀ ਜਲੰਧਰ ਦੇ ਕੱਲ੍ਹ ਬਾਈ ਇਲੈਕਸ਼ਨ ਨੇ, ਉਸ ਚੀਜ਼ ਨੂੰ ਕਿਵੇਂ ਦੇਖਦੇ ਹਾਂ? ਸ਼ੀਤਲ ਅੰਗੁਰਾਲ ਜੀ ਦੀ ਗੱਲ ਕੀਤੀ ਜਾਵੇ ਤਾਂ ਬੀਜੇਪੀ ਜੁਆਇਨ ਕਰ ਲਏਗੀ, ਪਰ ਫਿਰ ਵੀ ਕਿਤੇ ਨਾ ਕਿਤੇ ਵਿਵਾਦ ਹਾਲੇ ਤੱਕ ਬਣੇ ਹੋਏ ਨੇ।
ਦੇਖੋ, 10 ਜੁਲਾਈ ਨੂੰ ਡਿਕਲੇਅਰ ਹੋਇਆ ਚੁਣਾਵ ਔਰ ਭਾਰਤੀ ਜਨਤਾ ਪਾਰਟੀ ਪੂਰੀ ਤਰ੍ਹਾਂ ਜਿਹੜਾ ਤਿਆਰ ਹੈ ਔਰ ਇਸ ਚੁਣਾਵਾਂ ਦੇ ਵਿੱਚ ਵੀ ਜਿਹੜੀ ਸਾਡੀ ਉੱਥੇ ਜਿੱਤ ਅਸੀਂ ਪ੍ਰਾਪਤ ਕੀਤੀ, ਜ਼ਿਆਦਾ ਵਧੀਆ ਹੁੰਦਾ ਕਿ ਜੇ ਚੁਣਾਵ ਹੀ ਕਰਾਉਣੇ ਸੀ ਤੇ ਲੋਕ ਸਭਾ ਦੇ ਚੁਣਾਵ ਦੇ ਨਾਲ ਹੀ ਕਰਾਉਣੇ ਚਾਹੀਦੇ ਸੀ ਤਾਂ ਕਿ ਖਰਚਾ ਵੱਧਦਾ ਬਚਦਾ। ਹੁਣ ਇਹ ਦੁਬਾਰਾ ਬਾਈ ਇਲੈਕਸ਼ਨ ਇੱਕ ਦਾ ਕਰਾ ਕੇ ਖਰਚਾ ਵਧਾਉਣ ਵਾਲੀ ਗੱਲ ਹੈ ਔਰ ਜੇ ਕਰਾਉਣੇ ਸੀ ਤਾਂ ਫਿਰ ਬਾਕੀ ਜਿੰਨੇ ਵੀ ਬਾਈ ਇਲੈਕਸ਼ਨ ਕਰਾਉਣੇ ਸੀ ਸਾਰੇ ਕਰਾ ਲੈਂਦੇ, ਇੱਕੋ ਵਾਰੀ ਕਰਾ ਲੈਂਦੇ। ਪਰ ਜੇ ਕਹਿ ਦਈਏ ਕਿ ਇਹਨਾਂ ਦਾ ਅਸਤੀਫਾ ਆ ਗਿਆ ਸੀ ਤਾਂ ਅਸਤੀਫਾ ਤਾਂ ਹੋਰ ਵੀ ਬੜੇ ਆ ਗਏ ਸੀ ਜਿਨ੍ਹਾਂ ਨੇ ਦਲ ਬਦਲੂ ਐਂਟੀ ਡਿਫੈਕਸ਼ਨ ਐਕਟ ਦੇ ਵਿੱਚ ਤਾਂ ਦਿੱਤਾ ਹੀ ਹੈ ਨਾ।
ਕਿ ਵੀ ਮੈਂ ਆਪਣੀ ਪਾਰਟੀ ਛੱਡ ਰਿਹਾ, ਇਹ ਕਰ ਰਿਹਾ, ਉਹ ਕਰ ਰਿਹਾ, ਉਹਨਾਂ ਤੇ ਵੀ ਬਾਈ ਇਲੈਕਸ਼ਨ ਕਰਾ ਲੈਣੇ, ਉਹਨਾਂ ਦੇ ਵੀ ਅਸਤੀਫੇ ਦੀ। ਸਿਰਫ ਇਸ ਕਰਕੇ ਹੈ ਕਿ ਵੀ ਇੱਕ ਇੱਕ ਦਾ ਕਰਾਵਾਂਗੇ ਔਰ ਪੂਰੀ ਸਰਕਾਰੀ ਮਸ਼ੀਨਰੀ ਉੱਥੇ ਲਾਵਾਂਗੇ, ਲੋਕਾਂ ਨੂੰ ਡਰਾਵਾਂਗੇ, ਦਬਕਾਵਾਂਗੇ, ਧਮਕਾਵਾਂਗੇ ਤੇ ਆਪਣੇ ਚੁਣਾਵ ਜਿੱਤਾਂਗੇ। ਇਸ ਤੋਂ ਇਲਾਵਾ ਇਹਨਾਂ ਦਾ ਕੋਈ ਮਕਸਦ ਨਹੀਂ।
ਸੀਐਮ ਮਾਨ ਦਾ ਅੱਜ ਬਿਆਨ ਆਇਆ ਹੈ ਕਿ kanganaranaut ਜਿਨ੍ਹਾਂ ਨੂੰ ਅੱਤਵਾਦੀ ਕਹਿੰਦੀ ਹੈ, ਉਹੀ ਪੂਰੇ ਦੇਸ਼ ਦਾ ਢਿੱਡ ਭਰਦੇ ਨੇ।
ਦੇਖੋ, ਉਹਨਾਂ ਨੇ ਕਿਸਾਨਾਂ ਨੂੰ ਕਿਤੇ ਨਹੀਂ ਕਿਹਾ ਔਰ ਭਗਵੰਤ ਮਾਨ ਵਰਗੇ ਵਿਅਕਤੀ ਜਿਹੜੇ ਆ, ਇਸ ਜਿਹੜੇ ਆ ਮੈਂ ਪਹਿਲਾਂ ਕਿਹਾ ਕਿ ਸਰਕਾਰ ਦਾ ਸਪਾਂਸਰਡ ਜਿਹੜੇ ਆ ਚੁਣਾਵਾਂ ਦੇ ਵਿੱਚ ਜਿੰਨੇ ਅੰਦੋਲਨ ਹੋਏ, ਇਹ ਸਰਕਾਰ ਦੇ ਸਪਾਂਸਰਡ ਪ੍ਰੋਗਰਾਮ ਸੀਗੇ ਔਰ ਸਿਰਫ ਭਾਜਪਾ ਨੂੰ ਹੀ ਰੋਕਿਆ ਗਿਆ। ਔਰ ਉਹਨਾਂ ਦੇ ਪੁਲਿਸ ਹੋਵੇ ਤਾਂ ਉੱਥੇ ਹੰਸਰਾਜ ਹੰਸ ਨੂੰ ਘੇਰਨ ਲਈ ਆ ਜਾਣ, ਉਹ ਲਾਠੀਆਂ ਤਲਵਾਰਾਂ ਔਰ ਬਰਛੇ ਲੈ ਕੇ ਗੱਡੀਆਂ ਤੋੜਨ ਆ ਜਾਣ, ਉਹ ਗੁੰਡਾਗਰਦੀ ਕਰਨ ਤੇ ਸਰਕਾਰ ਕੁਛ ਨਾ ਕਰੇ ਤੇ ਸਪਾਂਸਰਡ ਸੀ ਨਾ। ਇਹ ਮੈਨੂੰ ਦੱਸ ਦੇਣ ਕਿ ਮਾਨ ਸਾਹਿਬ, ਉਹ ਜਿਹੜੇ ਤੁਸੀਂ ਭੇਜੇ ਸੀ ਉਹ ਕੀ ਸੀਗੇ? ਉਹ ਗੁੰਡੇ ਸੀ, ਕੀ ਸੀ? ਕਿਸਾਨ ਸੀ, ਕੀ ਸੀ? ਢਿੱਡ ਭਰਨ ਵਾਲੇ ਸੀ? ਲਾਠੀਆਂ ਤਲਵਾਰਾਂ ਲੈ ਕੇ, ਡਾਂਗਾ ਸੋਟੇ ਲੈ ਕੇ, ਇੱਟਾਂ ਪੱਥਰ ਲੈ ਕੇ ਉਹ ਢਿੱਡ ਭਰਨ ਵਾਲੇ ਨਹੀਂ ਸੀ, ਤੁਹਾਡੇ ਵੱਲੋਂ ਭੇਜੇ ਉਹ ਗੁੰਡੇ ਸੀਗੇ। ਔਰ ਉਹਦੇ ਨਾਲ ਪੰਜਾਬ ਦੇ ਵਿੱਚ ਵਿਸ਼ਵਾਸ ਜਿਹੜਾ ਆ ਉਹ ਖਤਮ ਹੁੰਦਾ ਹੈ। ਦੂਸਰੀ ਜਿਹੜਾ ਤੁਸੀਂ ਕਹਿ ਰਹੇ ਬਾਕੀ ਜਿਹੜਾ ਇਸ਼ੂ ਉੱਠਿਆ, ਉਹ ਉੱਠਿਆ ਇੱਕ ਸਰਕਾਰੀ ਜਿਹੜੀ ਸਿਕਿਉਰਿਟੀ ਅਫਸਰ ਸੀ, ਸੁਰੱਖਿਆ ਕਰਮਚਾਰੀ ਸੀ, ਉਹਦੇ ਵੱਲੋਂ ਮੈਨ ਹੈਂਡਲਿੰਗ ਕੀਤੀ ਗਈ ਉਹਦੇ ਤੇ ਹੈ। ਜਦੋਂ ਇੱਕ ਵਰਦੀ ਪਾਉਂਦਾ ਹੈ ਵਿਅਕਤੀ, ਉਹਦਾ ਧਰਮ ਬਣਦਾ, ਸੁਰੱਖਿਆ ਕਰਮਚਾਰੀ ਦਾ ਕੰਮ ਬਣਦਾ ਹੈ ਕਿ ਉਹਦੀ ਸੁਰੱਖਿਆ ਕਰਨਾ ਉਹਦਾ ਧਰਮ ਹੈ। ਅਗਰ ਡਾਕਟਰ ਜਿਹੜਾ, ਕਈ ਵਾਰੀ ਤੁਸੀਂ ਬਹੁਤ ਸਾਰੀਆਂ ਜਗ੍ਹਾ ਕਿੱਸੇ ਪੜ੍ਹੇ ਹੋਣਗੇ, ਸੁਣੇ ਆ, ਫਿਲਮਾਂ 'ਚ ਵੀ ਦੇਖੇ ਜਾਂ ਉੱਦਾਂ ਵੀ ਸਟੋਰੀਆਂ ਸੁਣੀਆਂ ਕਿ ਉਹਦਾ ਦੁਸ਼ਮਣ ਸੀ, ਪਰ ਉਹਦਾ ਜਦੋਂ ਆਪਰੇਸ਼ਨ ਕਰਨ ਵੇਲੇ ਉਹ ਆਪ ਗਿਆ, ਉਹਨੇ ਆਪਰੇਸ਼ਨ ਕੀਤਾ, ਭਾਵ ਉਹਨੇ ਆਪਣੀ ਡਾਕਟਰੀ ਦਾ ਜਿਹੜਾ ਫਰਜ਼ ਨਿਭਾਇਆ। ਜੇ ਉਹ ਨਿਭਾ ਸਕਦਾ, ਭਾਵ ਉਹਦਾ ਡਾਕਟਰੀ ਦਾ ਫਰਜ਼ ਬਣਦਾ ਸੀ ਉਹਦੀ ਜਾਨ ਬਚਾਉਣਾ, ਉਹਦੀ ਡਿਊਟੀ ਬਣਦੀ ਸੀ। ਇਸੇ ਤਰ੍ਹਾਂ ਇੱਥੇ ਉਹਦੀ ਡਿਊਟੀ ਬਣਦੀ ਸੀ ਉਹਨੂੰ ਸੁਰੱਖਿਆ ਦੇਣਾ, ਉਹਦੇ ਨਾਲ ਲੜਾਈ ਕਰਨਾ ਜਾਂ ਉਹਨਾਂ ਹੱਥੋਂ ਪਾਈ ਕਰਨਾ ਉਹਦਾ ਕੰਮ ਨਹੀਂ ਸੀ। ਉਹਨੇ ਆਪਣੀ ਡਿਊਟੀ ਨਾ ਕਰਕੇ ਆਪਣੀ ਡਿਊਟੀ ਦੀ ਕੁਤਾਹੀ ਕੀਤੀ ਹੈ ਔਰ ਉਹ ਇਸ ਕਰਕੇ ਉਹਦੇ 'ਤੇ ਉਹਦੀ ਘਟਨਾ ਦੀ ਨਿੰਦਾ ਕਰਨੀ ਚਾਹੀਦੀ ਹੈ, ਉਹ ਸਾਰੇ ਪੰਜਾਬੀਆਂ ਨੂੰ ਕਰਨੀ ਚਾਹੀਦੀ ਹੈ ਔਰ ਚਾਹੇ ਉਹ ਕੋਈ ਵੀ ਹੋਵੇ, ਜਿਸ ਨੇ ਆਪਣੀ ਡਿਊਟੀ ਨਹੀਂ ਕੀਤੀ ਉਹਦੀ ਨਿੰਦਾ ਕਰਨੀ ਚਾਹੀਦੀ ਹੈ। ਔਰ ਉਹਨੂੰ ਜਿਹੜਾ ਇੱਦਾਂ ਦਾ ਬਣਾ ਕੇ ਇਸ ਤਰ੍ਹਾਂ ਦੇ ਪੱਖਾਂ ਨੂੰ ਉਤਸ਼ਾਹਿਤ ਕਰਨਾ, ਕੱਲ੍ਹ ਨੂੰ ਜਦੋਂ ਤੁਹਾਡੇ ਮੁੰਡੇ ਇੱਦਾਂ ਕਰਨਗੇ ਤਾਂ ਤੁਹਾਡੇ ਉਹਦੇ ਯਾਰ ਤੁਹਾਨੂੰ ਆਣ ਕੇ ਕਹਿਣਗੇ ਮੈਂ ਉਹਦੀ ਸਪੋਰਟ ਕਰਦਾ, ਫਿਰ ਤੁਹਾਨੂੰ ਉਹਦਾ ਕੀ ਅਸਰ ਹੋਏਗਾ? ਸੋ ਆਪਣੀ ਡਿਊਟੀ ਨੂੰ ਡਿਊਟੀ ਸਮਝਣਾ, ਅਸੀਂ ਆਪਣੀ ਆਉਣ ਵਾਲੀ ਜਨਰੇਸ਼ਨ ਨੂੰ ਵੀ ਦੇਖਣਾ ਹੈ। ਜੇ ਅਸੀਂ ਪੰਜਾਬ ਦੇ ਵਿੱਚ ਅਵਿਸ਼ਵਾਸ ਪੈਦਾ ਕਰਦੇ ਜਾਵਾਂਗੇ, ਸਭ ਤੋਂ ਜ਼ਿਆਦਾ ਅਗਰ ਵਿਸ਼ਵਾਸ ਕਿਸੇ ਨੂੰ ਹੁੰਦਾ ਆ ਤੇ ਕਿਸੇ ਦਾ ਕੋਈ ਹੋਵੇ, ਕੋਈ ਘਟਨਾ, ਕੋਈ ਸੰਕਟ 'ਚ ਫਸ ਜਾਵੇ ਤਾਂ ਕਿਹਦੇ ਕੋਲ ਜਾਏਗਾ? ਸਾਹਮਣੇ ਖੜਾ ਸੁਰੱਖਿਆ ਕਰਮਚਾਰੀ ਕੋਲ ਜਾਏਗਾ, ਤਾਂ ਕਿ ਉਹਨੂੰ ਵਿਸ਼ਵਾਸ ਹੈ ਕਿ ਮੈਂ ਉਹਦੇ ਕੋਲ ਜਾਵਾਂਗਾ ਤੇ ਮੇਰੀ ਸੁਰੱਖਿਆ ਕਰੇਗਾ ਉਹ। ਤੇ ਜੇ ਉਹੀ ਮੂਹਰੇ ਅੱਗੇ ਪੈ ਜਾਏਗਾ ਤਾਂ ਫਿਰ ਜਾਊਗਾ ਕਿਹਦੇ ਕੋਲ? ਵਿਸ਼ਵਾਸ ਹੀ ਖਤਮ ਹੋ ਜਾਏਗਾ। ਔਰ ਅੱਗੇ ਪੰਜਾਬ ਨੇ 10 ਸਾਲ ਸੰਤਾਪ ਭੋਗ ਲਿਆ ਅੱਤਵਾਦ ਦੇ ਨਾਂ ਤੇ, 10-12 ਸਾਲ ਅਸੀਂ ਉਹਦੇ ਤੋਂ ਹਾਲੇ ਤੱਕ ਨਹੀਂ ਖੜ੍ਹੇ ਹੋ ਪਾਏ। ਫਿਰ ਤੁਹਾਡੇ ਅੰਦੋਲਨ ਨੇ ਸਾਡੀ ਪੰਜਾਬ ਦੀ ਸਾਰੀ ਅਰਥ ਵਿਵਸਥਾ ਖਤਮ ਕਰ ਦਿੱਤੀ। ਅੱਜ ਵੀ ਤੁਹਾਡੀ ਪੈਸਾ ਇੱਥੇ ਕੋਈ ਲਾਉਣ ਨੂੰ ਤਿਆਰ ਨਹੀਂ, ਇਨਵੈਸਟਮੈਂਟ ਕੋਈ ਆ ਰਿਹਾ ਨਹੀਂ। ਜਿਹੜੀ ਇੰਡਸਟਰੀ ਆਈ ਸੀ, ਸਾਰੀ ਇੱਥੋਂ ਪਲਾਇਨ ਕਰਕੇ ਜਾ ਰਹੀ ਹੈ। ਉਹ ਤੁਹਾਨੂੰ ਕੋਈ ਲਿਆਉਣ ਨੂੰ, ਜਿਹੜੇ ਭਗਵੰਤ ਮਾਨ ਨੂੰ ਉਹ ਸੋਚੇ ਕਿ ਵੀ ਇੰਡਸਟਰੀ ਇੱਥੇ ਲਿਆਉਣੀ ਕਿੱਦਾਂ। ਔਰ ਉਹਦੇ ਕਹੇ ਦੇ ਉੱਤੇ ਜਿਹੜਾ ਕਹਿ ਰਿਹਾ ਸੀ ਨਾ ਇਨਵੈਸਟਮੈਂਟ 85%, ਬਹੁਤ ਵੱਡੀ ਸਟੋਰੀ ਛਪੀ ਸੀ, 85% ਤਾਂ ਵਾਪਸ ਜਾ ਵੀ ਚੁੱਕੀ ਹੈ, ਬਾਕੀ ਜਿਹੜੀ 15% ਉਹ ਵੀ ਚਲੇ ਜਾਏਗੀ। ਔਰ ਉਹਨੂੰ ਪੁੱਛੋ ਕਿ ਵੀ ਜਦੋਂ ਤੁਹਾਡੀ ਡਿਊਟੀ ਬਣਦੀ ਪੰਜਾਬ ਦੀ ਵਿਕਾਸ ਕਰਨਾ ਹੈ, ਇਸ ਤਰ੍ਹਾਂ ਦੀਆਂ ਘਟਨਾਵਾਂ ਦੇ ਨਾਲ ਪੰਜਾਬ 'ਚ ਅਵਿਸ਼ਵਾਸ ਪੈਦਾ ਹੋਏਗਾ, ਲੋਕ ਇੱਥੇ ਪੰਜਾਬੀਆਂ ਵੱਲ ਜਿਹੜੀ ਸ਼ੱਕ ਦੀ ਨਿਗਾਹ ਨਾਲ ਦੇਖਣ ਲੱਗ ਪੈਣਗੇ। ਤੇ ਮੇਰਾ ਪੰਜਾਬ ਦੇ ਪੰਜਾਬੀ ਹੋਣ ਦੇ ਨਾਤੇ ਮੇਰੀ ਇੱਕ ਡਿਊਟੀ ਬਣਦੀ ਹੈ ਕਿ ਮੈਂ ਪੰਜਾਬੀਆਂ ਦਾ ਵਿਸ਼ਵਾਸ ਪੈਦਾ ਕਰਾਂ।
ਸਾਂਪਲਾ ਸਾਹਿਬ, ਫਰਜ਼ ਦੀ ਗੱਲ ਕੀਤੀ ਹੈ, ਕਿਤੇ ਨਾ ਕਿਤੇ ਪਹਿਲਾਂ ਵੀ kanganaranaut ਦੇ ਵੱਲੋਂ ਵਿਵਾਦਿਤ ਬਿਆਨ ਦਿੱਤੇ ਗਏ ਨੇ। ਹੁਣ ਮੰਡੀ ਦੇ ਐਮਪੀ ਬਣਨ ਤੋਂ ਬਾਅਦ ਅਜਿਹੇ ਬਿਆਨ ਨੂੰ ਕਿੰਨਾ ਕੁ ਸਹੀ ਮੰਨਦੇ ਹੋ?
ਦੇਖੋ, ਤੁਸੀਂ ਬਿਆਨਾਂ ਨੂੰ ਬਿਆਨਾਂ ਦੇ ਨਾਲ ਕਰ ਸਕਦੇ ਹੋ ਨਾ, ਹੱਥੋਂ ਪਾਈ ਤਾਂ ਨਹੀਂ ਨਾ ਮੰਨ ਸਕਦੇ। ਜੇ ਮੰਨ ਲਓ ਕਿ ਮੈਂ ਹੁਣ ਚੀਮਾ ਸਾਹਿਬ ਨੇ ਝੂਠ ਬੋਲਿਆ ਤਾਂ ਮੈਂ ਉਹਦੀ ਪ੍ਰੈਸ ਕਾਨਫਰੰਸ ਕਰ ਹੀ ਰਿਹਾ ਨਾ, ਕਰਕੇ ਦੱਸਤਾ ਨਾ, ਮੈਂ ਤੁਹਾਨੂੰ ਬਿਆਨ ਦੇ ਰਿਹਾ ਨਾ ਕਿ ਵੀ ਉਹ ਝੂਠ ਹੈ। ਭਾਵ ਮੈਂ ਉਹਦੇ ਨਾਲ ਜਾ ਕੇ ਡਾਂਗ ਸੋਟਾ ਥੋੜ੍ਹਾ ਕਰ ਲਾਂਗਾ। ਭਾਵ ਇਹ ਹੈ ਕਿ ਬਿਆਨਾਂ ਦਾ ਹਰੇਕ ਦਾ ਕਰਤੱਵ ਹੈ ਕਿ ਇਨਸਾਨਾਂ ਦਾ ਕੰਮ ਲੜਾਈ ਝਗੜਾ ਕਰਨਾ ਨਹੀਂ, ਹੱਥੋਂ ਪਾਈ ਕਰਨਾ ਤਾਂ ਕਿਤੇ ਹੀ ਨਹੀਂ। ਸੋ ਇਸ ਕਰਕੇ ਜਿਹੜੀ ਵਿਸ਼ਵਾਸ ਪੈਦਾ ਕਰੋ, ਵਿਸ਼ਵਾਸ 'ਚ ਸਾਡਾ ਕੰਮ ਵੀ ਹੈ। ਪੰਜਾਬੀਆਂ ਨੇ ਇਸ ਨੂੰ ਪੰਜਾਬ ਨੂੰ ਵਿਸ਼ਵਾਸ 'ਚ ਗੁਰੂਆਂ ਨੇ ਲਿਆਣ ਕੇ ਖੜ੍ਹਾ ਕੀਤਾ ਹੈ। ਔਰ ਅੱਜ ਸਭ ਤੋਂ ਜ਼ਿਆਦਾ ਵਿਸ਼ਵਾਸ ਅਗਰ ਕਿਤੇ ਸੀਗਾ ਤਾਂ ਪੰਜਾਬੀਆਂ 'ਤੇ ਸੀ। ਔਰ ਕੱਲ੍ਹ ਨੂੰ ਕੁਛ ਘਟਦਾ ਵਿਸ਼ਵਾਸ ਜਿਹੜਾ ਇਹ ਸਾਡੇ ਲਈ ਚਿੰਤਾ ਦਾ ਵਿਸ਼ਾ ਆ। ਇਹ ਸਾਰਿਆਂ ਨੂੰ ਰਲ ਕੇ ਸਾਨੂੰ ਉਸ ਦੇ ਉੱਤੇ ਕੰਮ ਕਰਨ ਦੀ ਲੋੜ ਹੈ।
ਰਵਨੀਤ ਬਿੱਟੂ ਦੇ ਹਾਰਨ ਤੋਂ ਬਾਅਦ ਵੀ ਮੰਤਰੀ ਮੰਡਲ ਦੇ ਵਿੱਚ ਇੱਕ ਜਗ੍ਹਾ ਮਿਲੀ ਹੈ। ਦੂਜੇ ਪਾਸੇ ਕਿਹਾ ਜਾ ਰਿਹਾ ਹੈ ਕਿ ਬੀਜੇਪੀ ਵਰਕਰ ਨਿਰਾਸ਼ ਨਜ਼ਰ ਆ ਰਿਹਾ, ਕਿਉਂਕਿ ਅਕਸਰ ਹੀ ਬੀਜੇਪੀ ਦੇ ਵੱਲੋਂ ਨਵੇਂ ਚਿਹਰਿਆਂ ਨੂੰ ਅੱਗੇ ਲਿਆਂਦਾ ਜਾਂਦਾ ਤੇ ਜੋ ਪੁਰਾਣੇ ਵਰਕਰ ਆ ਉਹਨਾਂ ਨੂੰ ਪਿਛਾੜ ਦਿੱਤਾ ਜਾਂਦਾ।
ਐਸਾ ਕੁਝ ਨਹੀਂ ਹੈ। ਜਿੱਥੇ ਕੇਂਦਰ ਨੇ, ਪਹਿਲੀ ਗੱਲ ਤਾਂ ਇਹ ਕਿ ਕੇਂਦਰ ਦਾ ਧੰਨਵਾਦ, ਇੰਨਾ ਅਣਸੁਖਾਵਾਂ ਰਿਜ਼ਲਟ ਆਉਣ ਦੇ ਬਾਵਜੂਦ ਵੀ ਮਾਨਯੋਗ ਮੋਦੀ ਜੀ ਨੇ ਪੰਜਾਬ ਨੂੰ ਦਿਲ 'ਚ ਜਗ੍ਹਾ ਦਿੱਤੀ ਹੈ ਔਰ ਪੰਜਾਬ ਦੇ ਵਿੱਚੋਂ ਇੱਕ ਮੰਤਰੀ ਲਿਆ ਆ, ਔਰ ਇਹ ਵੀ ਉਸ ਵੇਲੇ ਜਦੋਂ ਸਾਡੇ ਕੋਲ ਕੋਈ ਐਮਪੀ ਨਹੀਂ। ਇਹ ਸਾਡੇ ਲਈ ਮਾਣ ਦੀ ਗੱਲ ਹੈ। ਜਿੱਥੇ ਤੱਕ ਰਹਿ ਗਈ ਤੁਸੀਂ ਗੱਲ, ਤੁਸੀਂ ਕੇਂਦਰ ਨੇ ਜਿਹੜਾ ਫੈਸਲਾ ਲਿਆ ਬੜਾ ਸੋਚ ਸਮਝ ਕੇ ਲਿਆ ਹੋਊਗਾ ਔਰ ਉਹਨਾਂ ਨੇ ਬੜੀਆਂ ਇੱਧਰ ਉੱਧਰ ਹਰ ਐਂਗਲ ਨੂੰ ਵਿਚਾਰਿਆ ਹੋਏਗਾ, ਕਿਉਂਕਿ ਉਹਦਾ ਮੈਂ ਕਹਿਣਾ ਚਾਹਾਂਗਾ ਕਿ ਤਿੰਨ ਵਾਰ ਉਹ ਸੰਸਦ ਰਹਿ ਚੁੱਕਾ ਹੈ। ਪਿਛੋਕੜ ਉਹਦਾ ਪਰਿਵਾਰਿਕ ਜੀਵਨ ਜਿਹੜਾ ਪਰਿਵਾਰ ਜਿਹੜਾ ਉਹ ਰਾਜਨੀਤੀ ਨਾਲ ਜੁੜਿਆ ਪਰਿਵਾਰ ਹੈ। ਉਹਦੇ ਦਾਦਾ ਜੀ ਮੁੱਖ ਮੰਤਰੀ ਰਹਿ ਚੁੱਕੇ ਨੇ, ਤਿੰਨ ਵਾਰੀ ਉਹ ਆਪ ਸੰਸਦ ਰਹਿ ਚੁੱਕਾ। ਭਾਵ ਉਹਨੂੰ ਰਾਜਨੀਤਿਕ ਸੂਝ ਬੂਝ ਵੀ ਹੈ ਅਤੇ ਪ੍ਰਸ਼ਾਸਨਿਕ ਕੰਮਾਂ ਬਾਰੇ ਵੀ ਜਾਣਕਾਰੀ ਹੈ। ਸ਼ਾਇਦ ਇਸੇ ਕਰਕੇ ਹੀ ਸੋਚ ਕੇ ਉਹਨਾਂ ਨੂੰ ਦਿੱਤਾ ਹੋਵੇਗਾ। ਔਰ ਮੈਂ ਤਾਂ ਸਮਝਦਾ ਕਿ ਮੈਂ ਤਾਂ ਦਿਲ ਦੀਆਂ ਗਹਿਰਾਈਆਂ ਤੋਂ ਮੋਦੀ ਜੀ ਦਾ ਧੰਨਵਾਦ ਕਰਦਾ ਕਿ ਤੁਸੀਂ ਐਸੀਆਂ ਪਰਿਸਥਿਤੀਆਂ 'ਚ ਵੀ ਸਾਨੂੰ ਪੰਜਾਬ ਨੂੰ ਮਾਣ ਬਖਸ਼ਿਆ। ਸਾਡੇ ਲਈ ਸੁਭਾਗਿਆ ਦੀ ਵੀ ਗੱਲ ਆ, ਮਾਣ ਦੀ ਵੀ ਗੱਲ ਆ।
ਆਖਰੀ ਸਵਾਲ ਹੈ ਮੇਰਾ, ਹਰਪਾਲ ਚੀਮਾ ਦੀ ਪ੍ਰੈਸ ਕਾਨਫਰੰਸ ਦਾ ਤੁਸੀਂ ਪ੍ਰੈਸ ਕਾਨਫਰੰਸ ਕਰਕੇ ਜਵਾਬ ਦਿੱਤਾ, ਇਸ ਤੋਂ ਇਲਾਵਾ ਕੋਈ ਲਿਖਤੀ ਰੂਪ ਦੇ ਵਿੱਚ ਵੀ ਜਵਾਬ ਦਿੱਤਾ ਜਾਵੇਗਾ?
ਲਿਖਤੀ ਰੂਪ ਚ ਕੀ, ਉਹਨਾਂ ਨੇ ਪ੍ਰੈਸ ਕਾਨਫਰੰਸ 'ਚ ਮੰਗੀ ਹੈ, ਪ੍ਰੈਸ ਦਾ ਜਵਾਬ ਦੇ ਦਿਆਂਗੇ। ਜੇ ਉਹ ਲਿਖਤੀ ਮੰਗਣਗੇ, ਮੈਂ ਡਾਟੇ ਭੇਜ ਦਿਆਂਗਾ ਉਹਨਾਂ ਨੂੰ। ਜੇ ਉਹ ਕਹਿਣ ਕਿ ਵੀ ਆਓ ਜੀ, ਅਸੀਂ ਸਾਖਸ਼ਾਤਕਾਰ ਨੂੰ ਤਿਆਰ ਹਾਂ, ਅਸੀਂ ਇੱਕ ਪਲੇਟਫਾਰਮ ਤੇ ਤੁਸੀਂ ਵੀ ਡਾਟਾ ਲੈ ਆਓ, ਮੈਂ ਵੀ ਲੈ ਆਵਾਂ, ਤਾਂ ਮੈਂ ਉਹ ਵੀ ਲੈ ਆਵਾਂਗਾ। ਜੇ ਉਹ ਕਹਿਣਗੇ ਤੁਹਾਡੇ ਕੋਲ ਕੀ ਡਾਟਾ, ਮੈਨੂੰ ਦੇ ਦਿਓ, ਮੈਂ ਉਹ ਵੀ ਦੇ ਦਿਆਂਗਾ। ਜੇ ਉਹ ਕਹਿਣਗੇ ਕਿ ਕਿਹੜੀ ਕਿਹੜੀ ਤਰੀਕ ਨੂੰ ਕੇਂਦਰ ਸਰਕਾਰ ਨੇ ਕਿਹੜੇ ਕਿਹੜੇ ਪੈਸੇ ਤੇ ਕਿਹੜੀ ਕਿਹੜੇ ਅਕਾਊਂਟ 'ਚ ਪਾਏ ਆ ਸਕਾਲਰਸ਼ਿਪ ਦੇ, ਉਹ ਵੀ ਦੱਸ ਦਿਆਂਗਾ। ਠੀਕ ਹੈ ਨਾ? ਸੋ ਮੇਰੇ ਕੋਲ ਤਾਂ ਡਾਟੇ ਸਾਰੇ ਹੈਗੇ।
ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਬਿਲਕੁਲ ਇਹ ਸੀ ਸਾਡੇ ਨਾਲ ਬੀਜੇਪੀ ਦੇ ਸੀਨੀਅਰ ਲੀਡਰ vijaysampla ਜੀ। ਤਾਂ ਕਹਿ ਸਕਦੇ ਹਾਂ ਕਿ ਇੱਕ ਪ੍ਰੈਸ ਕਾਨਫਰੰਸ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਹਰਪਾਲ ਚੀਮਾ ਦੇ ਵੱਲੋਂ ਇਲਜ਼ਾਮ ਲਗਾਏ ਗਏ ਸੀ ਤੇ ਦੂਜੇ ਪਾਸੇ ਇਹਨਾਂ ਦੇ ਵੱਲੋਂ ਕਹਿ ਦਿੱਤਾ ਗਿਆ ਹੈ ਕਿ ਅਸੀਂ ਡਾਟਾ ਦੇਣ ਨੂੰ ਵੀ ਤਿਆਰ ਹਾਂ ਤੇ ਕਿਸੇ ਵੀ ਪਲੇਟਫਾਰਮ ਤੇ ਉਹ ਆਪਣਾ ਡਾਟਾ ਰੱਖਣ ਤੇ ਅਸੀਂ ਆਪਣਾ ਡਾਟਾ ਰੱਖ ਕੇ ਆਪਣਾ ਸੱਚ ਸਾਬਿਤ ਕਰਕੇ ਰਵਾਂਗੇ। ਕੈਮਰਾ ਪਰਸਨ ਸੰਦੀਪ ਦੇ ਨਾਲ ਮੈਂ ਇੰਦਰ ਸਿੱਧੂ, ABP Sanjha, Chandigarh.